ਕਰਾਂਗੇ ਪੰਜਵੇਂ ਪਾਤਸ਼ਾਹ ਮਹਾਰਾਜ ਦੀ। ਜਿਸ ਟਾਈਮ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਬੜੀ ਚੜ੍ਹਦੀਆਂ ਕਲਾ ਦੇ ਵਿੱਚ ਮਹਾਰਾਜ ਦੀ ਬਖਸ਼ਿਸ਼ ਹੋ ਰਹੀ ਸੀ, ਉਸ ਟਾਈਮ ਤੇ ਉਹਦਾ ਭਾਈ, ਤੁਹਾਨੂੰ ਪਤਾ ਹੈ ਆਮ ਦੁਨੀਆ ਜਿਹੜੀ ਹੁੰਦੀ ਆ, ਭਰਾ ਹੁੰਦੇ ਆ, ਉਹਨਾਂ ਦੇ ਵਿੱਚ ਬੜੇ ਸਰੀਕੇ ਹੁੰਦੇ ਆ। ਉਹ ਤਾਨੇ ਮਿਹਣੇ ਮਾਰਦਾ ਏ ਕਿ ਤੇਰੇ ਕਿਹੜੇ ਪੁੱਤ ਹੋਣਾ ਏ। ਮਾਤਾ ਗੰਗਾ ਜੀ ਘਰ ਦੇ ਵਿੱਚ ਬੜੇ ਵੈਰਾਗ ਦੇ ਵਿੱਚ ਬੈਠ ਜਾਂਦੇ ਆ। ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਸ਼ਾਮ ਨੂੰ ਘਰ ਆਉਂਦੇ ਆ, ਮਾਤਾ ਗੰਗਾ ਜੀ ਬੜੇ ਉਦਾਸ ਹੁੰਦੇ ਆ। ਕਹਿੰਦੇ, ਗੰਗਾ ਜੀ ਕੀ ਪ੍ਰੋਬਲਮ ਹੈ ਤੁਹਾਨੂੰ? ਜਦੋਂ ਗੰਗਾ ਜੀ ਨੇ ਦੱਸਿਆ ਕਿ ਸਾਰੀ ਸੰਸਾਰ ਦੇ ਬਹੁਤ ਅਕਾਲ ਪੁਰਖ ਦੀ ਕਿਰਪਾ ਹੁੰਦੀ ਆ, ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇੱਕ ਮੈਨੂੰ ਵੀ ਬੇਟਾ ਦੇ ਦਿਓ, ਜਿਨ੍ਹਾਂ ਦੀ ਅੰਸ਼, ਜਿਨ੍ਹਾਂ ਦੀ ਕੁੱਲ ਮਾਂ ਦੇ ਅੰਦਰ ਅੰਸ਼ਾ ਬੜੀ ਹੁੰਦੀ ਆ। ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਜੇ ਪੁੱਤਰ ਦੀ ਦਾਤ ਲੈਣੀ ਆ, ਆਪਣੇ ਕੋਲ ਬਾਬਾ ਬੁੱਢਾ ਸਾਹਿਬ ਜੀ ਬੀੜ ਸਾਹਿਬ ਹੈ, ਉਹਨਾਂ ਕੋਲ ਜਾਓ ਤੇ ਉਹਨਾਂ ਤੋਂ ਪੁੱਤਰ ਦੀ ਦਾਤ ਲੈ ਕੇ ਆਓ। ਜਦੋਂ ਮਾਤਾ ਗੰਗਾ ਜੀ ਨੂੰ ਇਹ ਗੱਲ ਦੱਸ ਦਿੱਤੀ ਗੁਰੂ ਅਰਜਨ ਦੇਵ ਜੀ ਨੇ, ਮਾਤਾ ਗੰਗਾ ਜੀ ਨੇ ਆਪਣੇ ਸਾਰੀਆਂ ਘਰ ਦੇ ਕੰਮਕਾਰ ਕਰਕੇ, ਆਪਣੀ ਰੱਥ ਤਿਆਰ ਕਰਕੇ, ਨਾਲ ਉਦਾਸੀਆਂ ਨੂੰ ਲੈ ਕੇ ਮਾਤਾ ਗੰਗਾ ਜੀ ਬਾਬਾ ਬੁੱਢਾ ਸਾਹਿਬ ਜੀ ਕੋਲ ਚਲ ਗਏ। ਬਾਬਾ ਬੁੱਢਾ ਸੀ ਸਾਹਿਬ ਜੀ ਅੱਗੇ ਪਾਣੀ ਨੂੰ ਪਾਣੀ ਲਾ ਰਹੇ ਸੀ ਖੇਤਾਂ ਨੂੰ, ਤੇ ਸਤਿਗੁਰ ਜੀ ਨੇ ਜਦੋਂ ਧੂੜ ਉੱਡਦੀ ਵੇਖੀ ਰੱਥਾਂ ਦੇ ਉੱਪਰ, ਤੇ ਮਹਾਰਾਜ ਕਹਿਣ ਲੱਗੇ, ਆ ਗੁਰੂ ਕਿਆਂ ਨੂੰ ਕੀ ਭਾਜੜਾਂ ਪੈ ਗਈਆਂ ਨੇ। ਉਹ ਲਾਗੇ ਹੀ ਇੱਕ ਜੱਟ ਨੇ ਖੇਤਾਂ ਨੂੰ ਪਾਣੀ ਲਾਇਆ ਸੀ, ਉਹ ਬਾਬਾ ਬੁੱਢਾ ਸਾਹਿਬ ਜੀ ਨੂੰ ਕਹੀ ਲੈ ਕੇ ਪੈ ਗਿਆ। ਕਹਿੰਦਾ, ਇਹ ਤਾਂ ਗੁਰੂ ਕੇ ਆ ਰਹੇ ਆ, ਤੁਸੀਂ ਕਿਹੋ ਜਿਹਾ ਬੋਲਦੇ ਹੋ? ਮਹਾਰਾਜ ਕਹਿਣ ਲੱਗੇ, ਵਾਹ ਬੁੱਢਾ ਜੀ, ਮੈਂ ਤਾਂ ਗੁਰੂ ਕਿਆਂ ਨੂੰ ਕਿਹਾ ਹੈ, ਤੂੰ ਕਿਉਂ ਸੂਰ ਵਾਂਗੂ ਘੁਰ ਘੁਰ ਕਰਦਾ ਏ? ਮੁੜ ਕੇ ਬਾਅਦ ਵਿੱਚ ਮਿੰਨਤਾਂ ਕਰੀ ਜਾਵੇ ਕਿ ਹੁਣ ਮੈਂ ਸੂਰ ਦੀ ਜੂਨੇ ਹੀ ਪਊਂਗਾ। ਮਹਾਰਾਜ ਕਹਿੰਦੇ, ਇਹ ਤਾਂ ਮੌਕਾ ਆਉਣ ਤੇ ਪਤਾ ਲੱਗੂਗਾ। ਇਸ ਕਰਕੇ ਬਾਬਾ ਬੁੱਢਾ ਜੀ ਨੇ ਪਹਿਲੇ ਦਿਨ ਜਦੋਂ ਗਏ, ਉੱਧਰ ਵਾਪਸ ਹੀ ਮੋੜ ਦਿੱਤਾ। ਬਾਬਾ ਬੁੱਢਾ ਜੀ ਕੋਲ ਜਦੋਂ ਸ਼ਾਮ ਨੂੰ ਵਾਪਸ ਆ ਗਏ, ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਮਾਤਾ ਗੋਲੀ ਜੀ ਕਹਿਣ ਲੱਗੇ, ਕਿਉਂਕਿ ਮਾਤਾ ਗੰਗਾ ਜੀ ਕਹਿਣ ਲੱਗੇ ਕਿ ਅਸੀਂ ਤਾਂ ਉੱਥੋਂ ਵਾਪਸ ਆ ਗਏ ਹਾਂ, ਬਾਬਾ ਬੁੱਢਾ ਜੀ ਨੇ ਕੋਈ ਬਚਨ ਨਹੀਂ ਕੀਤਾ। ਗੁਰੂ ਮਹਾਰਾਜ ਜੀ ਕਹਿਣ ਲੱਗੇ, ਜਦੋਂ ਗੁਰਾਂ ਦੇ ਕੋਲ ਜਾਣਾ ਹੋਵੇ ਉਦੋਂ ਬੜੇ ਨੀਵੇਂ ਹੋ ਕੇ ਜਾਈਦਾ ਵਾ। ਇਹ ਨਹੀਂ ਵੀ ਬਾਬਾ ਬੁੱਢਾ ਜੀ ਕਹਿੰਦਾ ਮੈਂ ਉੱਚਾ ਏ ਤੁਸੀਂ ਨੀਵੇਂ ਜੇ, ਪਰ ਨਿਮਰਤਾ ਦੇ ਨਾਲ ਜਾਈਦਾ। ਗੰਗਾ ਜੀ ਪੈਰਾਂ ਤੋਂ ਨੰਗੇ, ਸਿਰ ਤੇ ਰੋਟੀਆਂ ਪਕਾ ਕੇ, ਗੜਵਾ ਲੱਸੀ ਦਾ ਹੱਥ ਵਿੱਚ ਫੜ ਕੇ ਜਦੋਂ ਮਾਤਾ ਗੰਗਾ ਜੀ ਅੰਮ੍ਰਿਤਸਰ ਤੋਂ ਬੀੜ ਸਾਹਿਬ ਤੁਰ ਕੇ ਜਾ ਰਹੇ ਨੇ, ਵਾਹਿਗੁਰੂ ਵਾਹਿਗੁਰੂ ਦਾ ਸ਼ਬਦ ਬੋਲਦੇ ਜਾ ਰਹੇ ਆ। ਜਦੋਂ ਬਾਬਾ ਬੁੱਢਾ ਜੀ ਨੇ ਹਲ ਵਾਹੁਣ ਰਹੇ ਸੀ ਅੱਗੇ, ਬੜੀ ਭੁੱਖ ਲੱਗੀ ਸੀ ਸਤਿਗੁਰਾਂ ਨੂੰ। ਮਾਤਾ ਗੰਗਾ ਜੀ ਜਦੋਂ ਕੋਲ ਜਾ ਕੇ ਗਏ, ਜਦੋਂ ਪ੍ਰਸ਼ਾਦਾ ਖੋਲ੍ਹਿਆ, ਪਹਿਲੋਂ ਗੰਢਾ ਹੱਥ ਦੇ ਮੁੱਠੀ ਤੇ ਰੱਖ ਕੇ ਜਦੋਂ ਭੰਨਿਆ, ਬੂੰਗਾ ਵਿੱਚੋਂ ਉਡਾਰੀ ਮਾਰ ਕੇ ਚਲ ਗਿਆ। ਤੇ ਗੰਢੇ ਨੂੰ ਜਦੋਂ ਭੰਨਿਆ, ਸਤਿਗੁਰ ਕਹਿਣ ਲੱਗੇ, ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ, ਉਹ ਪੁੱਤਰ ਮਿਲੇਗਾ ਜਿਹੜਾ ਜ਼ਾਲਮਾਂ ਦੇ ਸਿਰ ਭੰਨੇਗਾ, ਬੜਾ ਅਛਾਈ ਹੋਵੇਗਾ, ਚੜ੍ਹਦੀਆਂ ਕਲਾ ਹੀ ਬਖਸ਼ਿਸ਼ ਹੋਣਗੀਆਂ। ਮਾਤਾ ਗੰਗਾ ਜੀ ਨੂੰ ਪੁੱਤਰ ਦਾ ਵਰ ਮਿਲ ਗਿਆ। ਮਾਤਾ ਗੰਗਾ ਜੀ ਘਰ ਅੰਮ੍ਰਿਤਸਰ ਵਾਪਸ ਆ ਗਏ। ਖਾਲਸਾ ਜੀ, ਅਸੀਂ ਇਹ ਨਹੀਂ ਸੋਚਣਾ ਕਿ ਅਸੀਂ ਨੀਵੇਂ ਹੋ ਕੇ ਜਾਣਾ ਹੈ ਕਿਤੇ। ਨੀਵੇਂ ਹੋਣ ਦਾ ਮਤਲਬ ਨਹੀਂ ਹੁੰਦਾ, ਨਿਮਰਤਾ ਹੁੰਦੀ ਆ। ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਜਦੋਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ, ਅੰਮ੍ਰਿਤ ਛਕਾ ਕੇ ਪੰਜਾਂ ਪਿਆਰਿਆਂ ਨੂੰ ਫਿਰ ਪੰਜਾਂ ਪਿਆਰਿਆਂ ਦੇ ਅਗਾੜੀ ਗੋਡਾ ਕਰਕੇ ਮੂਧਾ ਮਾਰ ਕੇ ਨਿਮਰਤਾ ਦੇ ਨਾਲ ਸੀਸ ਨਿਵਾ ਕੇ ਥੱਲੇ ਬੈਠ ਗਏ ਸੀ ਕਿ ਮੈਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ੋ। ਸਤਿਗੁਰਾਂ ਨੇ ਵੇਖੋ, ਆਪੇ ਗੁਰੂ ਤੇ ਆਪੇ ਚੇਲਾ, ਬੜੀ ਨਿਮਰਤਾ ਦੇ ਨਾਲ ਉੱਥੋਂ ਅੰਮ੍ਰਿਤ ਦੀ ਦਾਤ ਦੀ ਮੰਗ ਕੀਤੀ ਕਿ ਮੈਨੂੰ ਵੀ ਅੰਮ੍ਰਿਤ ਦੀ ਪਿਆਸ, ਮੈਨੂੰ ਵੀ ਅੰਮ੍ਰਿਤ ਦੀਆਂ ਬੂੰਦਾਂ ਉਹ ਚਾਹੀਦੀਆਂ ਨੇ ਜੋ ਤੁਸੀਂ ਛਕੀਆਂ ਨੇ, ਉਹ ਤੁਸੀਂ ਹੀ ਛਕਾ ਸਕਦੇ ਹੋ। ਉਦੋਂ ਪੰਜਾਂ ਪਿਆਰਿਆਂ ਦੇ ਵਿੱਚੋਂ ਅੰਮ੍ਰਿਤ ਛਕਾਇਆ ਗਿਆ। ਸਤਿਗੁਰ ਜੀ ਉਸ ਨਾਮੀ ਤੇ ਦਾਨੀ ਉਸ ਗੱਲ ਦੇ ਵਿੱਚ ਮਹਾਨ, ਇਸ ਗੱਲ ਨੂੰ ਕਿਹਾ ਗਿਆ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਮਿੱਠਾ ਬੋਲਣ ਦੇ ਨਾਲ, ਨੀਵੇਂ ਹੋਣ ਦੇ ਨਾਲ ਨੀਵੇਂ ਨਹੀਂ ਹੋਈਦਾ, ਆਪਣੀ ਸਿਮਰਤ ਦੇ ਵਿੱਚ ਜੁੜ ਜਾਈਦਾ ਵਾ। ਖਾਲਸਾ ਜੀ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਮਿੱਠੇ ਹੋ ਕੇ ਰਹੋ, ਨੀਵੇਂ ਹੋ ਕੇ ਰਹੋ, ਪਿਆਰ ਦੇ ਨਾਲ ਰਹੋ, ਸੱਚ ਬੋਲੋ, ਝੂਠ ਨਾ ਬੋਲੋ, ਗੁਰਾਂ ਦੀ ਬਾਣੀ ਨਾਲ ਜੁੜੋ, ਵਾਹਿਗੁਰੂ ਵਾਹਿਗੁਰੂ ਬੋਲੋ। ਅਗਰ ਕੋਈ ਸ਼ਬਦ ਬੋਲਦਿਆਂ ਗਲਤੀ ਹੋ ਜੇ, ਮੈਂ ਸਾਰੀ ਸੰਗਤ ਤੋਂ ਮਾਫੀ ਮੰਗਣ ਯੋਗ ਹੈ। ਸਾਰੀ ਸੰਗਤ ਨੇ ਗੁਰੂ ਘਰ ਜਾਣ ਦੀ ਕਿਰਪਾਲਤਾ ਕਰਨੀ ਤੇ ਗੁਰੂ ਚਰਨਾਂ ਵਿੱਚ ਜਾ ਕੇ ਆਪਣਾ ਸੀਸ ਨਿਵਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।